ਕਿਸਾਨ ਤੇ ਖੇਤ ਮਜ਼ਦੂਰ ਆਪਣੀਆਂ ਮੰਗਾਂ ਨੂੰ ਲੈ ਕੇ ਫਿਰ ਦਿੱਲੀ ਦੀਆਂ ਤਿਆਰੀਆਂ ਕਰ ਚੁੱਕੇ ਨੇ। ਹਾਲਾਂਕਿ ਸੂਬੇ ਦੇ ਮੁੱਖ ਮੰਤਰੀ bhagwant mann ਨੇ ਦਿੱਲੀ ਦੇ ਸੈਂਟਰ ਵਿੱਚ ਬੈਠੇ ਤਿੰਨ ਵਜ਼ੀਰਾਂ ਨੂੰ ਸੱਦ ਕੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਆਹਮਣੇ ਸਾਹਮਣੇ ਮੀਟਿੰਗ ਕਰਵਾ ਦਿੱਤੀ ਹੈ। ਸੈਂਟਰ ਸਰਕਾਰ ਨੇ ਭਰੋਸਾ ਦਿੱਤਾ, ਲੇਕਿਨ ਕਿਸਾਨ ਕਿਉਂਕਿ ਚੰਗੀ ਤਰ੍ਹਾਂ ਜਾਣਦੇ ਸਰਕਾਰਾਂ ਨੂੰ ਕਿ ਐਨ ਮੌਕੇ ਦਗਾ ਕਰ ਦਿੰਦੀਆਂ ਨੇ, ਤੇ ਕਿਸਾਨ ਬਿਲਕੁਲ ਤਿਆਰ ਨੇ। ਤੇ ਹੁਣ ਪੰਜਾਬ ਦੇ ਸੰਬੰਧਿਤ ਤੇ ਹਰਿਆਣਾ ਦੇ ਸੰਬੰਧਿਤ ਜਿਹੜੇ ਬਾਰਡਰ ਦੇ ਡਿਸਟ੍ਰਿਕਟ ਨੇ, ਉਹਨਾਂ ਨੇ ਆਪਸੀ ਤਾਲਮੇਲ ਕਰਕੇ ਰਾਹ ਲੱਭ ਲਏ ਨੇ। sp ambala ਨੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਚਿੱਠੀ ਲਿਖੀ ਆ। ਅਸਲ ਦੇ ਵਿੱਚ ਅੰਬਾਲਾ ਤੇ ਪਟਿਆਲੇ ਦੀ ਸਰਹੱਦ ਲੱਗਦੀ, ਕਿਉਂਕਿ ਸ਼ੰਭੂ ਤੋਂ ਹੀ ਐਂਟਰੀ ਹੁੰਦੀ ਆ ਹਰਿਆਣੇ 'ਚ ਤੇ ਫਿਰ ਅੱਗੇ ਕਿਸਾਨਾਂ ਨੇ ਦਿੱਲੀ ਜਾਣਾ। ਤੇ ਇਸ ਕਰਕੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਜਨਤਾ ਨੂੰ ਸੁਨੇਹਾ ਦਿੱਤਾ ਕਿ ਦਿੱਲੀ ਜਾਣ ਵਾਲੇ ਜਿਹੜੇ ਰਾਹਗੀਰ ਨੇ, ਉਹ ਆਪਣੇ ਹੋਰ ਰਾਹ ਤਲਾਸ਼ ਲੈਣ। ਪਟਿਆਲਾ ਦੇ ਲੋਕ ਸੰਪਰਕ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਪਟਿਆਲਾ ਤੋਂ ਸ਼ੰਭੂ ਟੋਲ ਪਲਾਜ਼ਾ ਰਾਹੀਂ ਅੰਬਾਲਾ ਜਾਣ ਵਾਲੀ ਟ੍ਰੈਫਿਕ ਲਈ 10 ਫਰਵਰੀ ਤੋਂ ਬਦਲਵੇਂ ਰੂਟ ਨੇ, ਮਤਲਬ ਅੱਜ ਤੋਂ ਬਦਲਵੇਂ ਰੂਟ ਜਾਰੀ ਕਰ ਦਿੱਤੇ ਨੇ। ਪਟਿਆਲਾ ਤੋਂ ਸ਼ੰਭੂ ਟੋਲ ਪਲਾਜ਼ਾ ਰਾਹੀਂ ਅੰਬਾਲਾ ਜਾਣ ਲਈ ਬਦਲਵੇਂ ਰਸਤੇ ਦੀ ਵਰਤੋਂ ਕੀਤੀ ਜਾਵੇ, ਡਿਪਟੀ ਕਮਿਸ਼ਨਰ ਪਟਿਆਲਾ ਨੇ ਆਖਿਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਪੰਜਾਬ ਵੱਲੋਂ ਮਿਤੀ 13 ਫਰਵਰੀ ਨੂੰ ਦਿੱਲੀ ਮਾਰਚ ਕਰਨ ਲਈ ਦੇ ਕੀਤੇ ਐਲਾਨ ਦੇ ਮੱਦੇਨਜ਼ਰ ਹਰਿਆਣਾ ਪੁਲਿਸ ਦੇ ਪਟਿਆਲਾ ਤੋਂ ਸ਼ੰਭੂ ਪਲਾਜ਼ਾ ਰਾਹੀਂ ਅੰਬਾਲਾ ਜਾਣ ਵਾਲੀ ਟ੍ਰੈਫਿਕ ਨੂੰ ਮਿਤੀ 10 ਫਰਵਰੀ ਦੀ ਸਵੇਰ ਤੋਂ ਬਦਲਵੇਂ ਰਸਤੇ ਲਈ ਆਉਣ ਲਈ ਕਿਹਾ। ਉਹਨਾਂ ਨੇ ਹਵਾਲਾ ਦਿੱਤਾ ਕਿ ਇਸ ਮਸਲੇ 'ਚ ਅੰਬਾਲਾ ਦੇ ਐਸਪੀ ਜਸ਼ਨਦੀਪ ਸਿੰਘ ਰੰਧਾਵਾ ਵੱਲੋਂ ਜਿਹੜੀ ਚਿੱਠੀ ਲਿਖੀ ਗਈ, ਉਸ ਚਿੱਠੀ ਦਾ ਹਵਾਲਾ ਦਿੰਦਿਆਂ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੇ ਦੱਸਿਆ ਕਿ ਅੰਬਾਲਾ ਪੁਲਿਸ ਵੱਲੋਂ ਅੰਬਾਲਾ ਦਿੱਲੀ ਆਉਣ ਵਾਲੀ ਟ੍ਰੈਫਿਕ ਨੂੰ ਬਦਲਵੇਂ ਰੂਟ ਨੂੰ ਅਪਣਾਉਣ ਦੀ ਸਲਾਹ ਦਿੱਤੀ ਗਈ ਹੈ। ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਇਹ ਵੀ ਦੱਸਿਆ ਕਿ ਸ਼ੰਭੂ ਤੋਂ ਅੰਬਾਲਾ ਵਾਲੀ ਆਵਾਜਾਈ ਨੂੰ ਸ਼ੰਭੂ ਰਾਜਪੁਰਾ ਬਨੂੜ ਏਅਰਪੋਰਟ ਰੋਡ ਡੇਰਾਬੱਸੀ ਅੰਬਾਲਾ ਦਿੱਲੀ ਤੋਂ ਰੂਟ ਤੋਂ ਇਲਾਵਾ ਸ਼ੰਭੂ, ਫਿਰ ਰਾਜਪੁਰਾ, ਫਿਰ ਬਨੂੜ, ਫਿਰ ਪੰਚਕੂਲਾ, ਫਿਰ ਨਾਡਾ ਸਾਹਿਬ, ਫਿਰ ਬਰਵਾਲਾ, ਫਿਰ ਸੈਜਦਪੁਰ, ਫਿਰ ਸ਼ਾਹ, ਫਿਰ ਸ਼ਾਹਬਾਦ ਦਿੱਲੀ ਦਾ ਰੂਟ ਲਿਆ ਜਾ ਸਕਦਾ। ਤੀਜਾ ਰੂਟ ਉਹਨਾਂ ਨੇ ਡਿਸਾਈਡ ਕੀਤਾ ਰਾਜਪੁਰਾ, ਪਟਿਆਲਾ, ਪਿਹੋਵਾ, ਕੁਰੂਕਸ਼ੇਤਰ ਤੇ ਫਿਰ ਦਿੱਲੀ। ਇੱਕ ਚੌਥੇ ਰੂਟ ਦੀ ਵੀ ਜਾਣਕਾਰੀ ਦਿੱਤੀ ਹੈ ਕਿ ਰਾਜਪੁਰਾ, ਪਟਿਆਲਾ, ਪਿਹੋਵਾ, 152 ਡੀ ਐਕਸਪ੍ਰੈਸ, ਫਿਰ ਰੋਹਤਕ ਦਿੱਲੀ ਵਾਲਾ ਰਸਤਾ ਅਪਣਾਇਆ ਜਾ ਸਕਦਾ। ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ 10 ਫਰਵਰੀ ਤੋਂ ਲੈ ਕੇ ਅਗਲੀ ਸੂਚਨਾ ਤੱਕ ਪਟਿਆਲਾ ਰਾਜਪੁਰਾ ਸ਼ੰਭੂ ਰਾਸਤਾ ਅੰਬਾਲਾ ਦਿੱਲੀ ਜਾਣ ਵਾਲੇ ਰਾਹਗੀਰਾਂ ਨੂੰ ਉਪਰੋਕਤ ਦਰਸਾਏ ਗਏ ਬਦਲਵੇਂ ਰਸਤੇ ਅਪਣਾਉਣ ਦੀ ਸਲਾਹ ਦਿੱਤੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਿਆ ਜਾ ਸਕੇ। ਅਸਲ 'ਚ ਕਿਸਾਨ ਇੱਕ ਵਾਰ ਫਿਰ ਦਿੱਲੀ ਜਾ ਰਹੇ ਨੇ, ਬਹੁਤੇ ਕਿਸਾਨ ਪਹੁੰਚ ਚੁੱਕੇ ਨੇ।
ਤੇ ਰਾਸਤੇ ਵੀ ਰੋਕੇ ਜਾ ਰਹੇ ਨੇ। ਹਰਿਆਣਾ ਨੇ ਪ੍ਰਬੰਧ ਪੂਰੀ ਤਰ੍ਹਾਂ ਕਰ ਲਏ ਨੇ। ਇੱਥੋਂ ਤੱਕ ਕਿ ਸੈਂਟਰ ਸਰਕਾਰ ਕੋਲੋਂ 200 ਤੋਂ ਜ਼ਿਆਦਾ ਪੈਰਾਮਿਲਟਰੀ ਫੋਰਸ ਦੀ ਵੀ ਮੰਗ ਕੀਤੀ ਗਈ ਆ। ਕਿਸਾਨ ਤੇ ਖੇਤ ਮਜ਼ਦੂਰ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਦਿੱਲੀ ਗੂੰਜਣਗੀਆਂ ਉਹਨਾਂ ਦੀਆਂ ਆਵਾਜ਼ਾਂ। 15 ਮਹੀਨੇ ਪਹਿਲਾਂ ਵੀ ਧਰਨਾ ਰਿਹਾ, ਉਸ ਤੋਂ ਬਾਅਦ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਝੁਕਣਾ ਪਿਆ ਸੀ, ਜਿਸ ਦੇ ਚੱਲਦੇ ਸੈਂਟਰ ਸਰਕਾਰ ਨੇ ਉਸ ਸਮੇਂ ਬਹੁਤ ਸਾਰੇ ਵਾਅਦੇ ਕੀਤੇ। ਉਹਨਾਂ ਵਾਅਦਿਆਂ ਚੋਂ ਹਾਲੇ ਤੱਕ ਕਈ ਵਾਅਦੇ ਪੂਰੇ ਨਹੀਂ ਹੋਏ। ਹਾਲਾਂਕਿ 3 ਦਿਨ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਦਿੱਲੀ ਦੇ 3 ਵਜ਼ੀਰ ਸੱਦੇ ਸੀ ਔਰ ਕਿਉਂਕਿ ਇਸ ਸਮੇਂ ਸਿਰ ਤੇ ਲੋਕ ਸਭਾ ਚੋਣਾਂ ਵਿੱਚ ਬੀਜੇਪੀ ਨੂੰ ਖਤਰਾ ਲੱਗ ਰਿਹਾ ਕਿ ਇੱਕ ਵਾਰ ਜੇ ਫਿਰ ਕਿਸਾਨ ਉਹਨਾਂ ਦੇ ਖਿਲਾਫ ਖੜਾ ਹੋ ਗਿਆ ਤੇ ਫਿਰ ਜਿਹੜਾ 400 ਦਾ ਟੀਚਾ ਦਿੱਤਾ ਉਹ ਸਮੀਕਰਨ ਬਦਲ ਸਕਦੇ ਨੇ। ਇਸ ਕਰਕੇ ਸੈਂਟਰ ਸਰਕਾਰ ਪਹਿਲਾਂ ਚਾਹੁੰਦੀ ਹੈ ਕਿ ਚੰਡੀਗੜ੍ਹ ਬੈਠ ਕੇ ਹੀ ਪੰਜਾਬ ਦੇ ਕਿਸਾਨਾਂ ਨੂੰ ਮਨਾਇਆ ਜਾਵੇ। ਹਾਲਾਂਕਿ ਇਸ ਕਿਸਾਨ ਮੋਰਚੇ ਦੇ ਵਿੱਚ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਵੀ ਹੌਲੀ-ਹੌਲੀ ਆਪਣੀ ਜਿਹੜੀ ਸਥਿਤੀ ਆ ਉਹ ਸਪਸ਼ਟ ਕਰਦੀਆਂ ਨਜ਼ਰ ਦਿਖਾਈ ਦੇ ਰਹੀਆਂ ਨੇ। ਕਈ ਕਹਿ ਰਹੇ ਨੇ ਕਿ ਹਾਲੇ ਤੱਕ ਉਹਨਾਂ ਨੂੰ ਬੁਲਾਇਆ ਨਹੀਂ ਜੇ, ਪਰ ਜੇ ਬੁਲਾਉਣਗੇ ਤੇ ਉਹ ਲਾਜ਼ਮੀ ਤੌਰ ਤੇ ਜਾਣਗੇ। ਉਧਰ ਜਿਹੜੇ ਯੂਪੀ ਦੇ ਤੇ ਹਰਿਆਣਾ ਦੇ ਨਾਲ ਲੱਗਦੇ 11 ਡਿਸਟ੍ਰਿਕਟ ਦੇ ਵਿੱਚ ਜਿਹੜਾ ਖਾਸ ਕਰਕੇ ਜਾਟ ਭਾਈਚਾਰਾ ਬੈਠਾ ਉਹ ਵੀ ਸਰਗਰਮ ਹੋ ਚੁੱਕਾ, ਕਿਉਂਕਿ ਮਸਲਾ ਸਿਰਫ ਪੰਜਾਬ ਦੇ ਕਿਸਾਨਾਂ ਦਾ ਨਹੀਂ ਹੈ, ਮਸਲਾ ਦੇਸ਼ ਦੇ ਕਿਸਾਨਾਂ ਦਾ ਕਿ ਵਾਰ-ਵਾਰ ਸੈਂਟਰ ਸਰਕਾਰਾਂ, ਸੂਬਾ ਸਰਕਾਰਾਂ ਕਿਸਾਨਾਂ ਦੇ ਨਾਲ ਧੋਖਾ ਕਰਦੀਆਂ ਨੇ, ਧੱਕਾ ਕਰਦੀਆਂ ਨੇ। ਪਰ ਹੁਣ ਜਿੱਥੇ ਕਿਸਾਨ ਇੱਕ ਵਾਰ ਫਿਰ ਆਪਣਾ ਸੰਘਰਸ਼ ਸ਼ੁਰੂ ਕਰਨ ਜਾ ਰਹੇ ਨੇ, ਉੱਥੇ ਜਿਹੜਾ ਸੰਬੰਧਿਤ ਸੂਬਿਆਂ ਦੇ ਪ੍ਰਸ਼ਾਸਨ ਨੇ ਉਹਨਾਂ ਨੇ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਮੁਸ਼ਕਲ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ, ਖਾਸ ਕਰਕੇ ਆਵਾਜਾਈ ਜਿਨ੍ਹਾਂ ਨੇ ਬਾਏ ਰੋਡ ਜਾਣਾ ਉਹਨਾਂ ਵਾਸਤੇ ਵਿਕਲਪ ਦੇਣੇ ਸ਼ੁਰੂ ਕਰ ਦਿੱਤੇ ਨੇ ਕਿ ਤੁਸੀਂ ਇਹਨਾਂ ਰਾਸਤਿਆਂ ਰਾਹੀਂ ਜਾ ਸਕਦੇ ਹੋ। ਫਿਲਹਾਲ ਪਟਿਆਲਾ ਔਰ ਅੰਬਾਲਾ ਦੇ ਐਸਪੀ ਔਰ ਪਟਿਆਲਾ ਦੇ ਡਿਪਟੀ ਕਮਿਸ਼ਨਰ ਵਿਚਕਾਰ ਜਿਹੜਾ ਆਪਸੀ ਲਿਖਤੀ ਪੜਤ ਦੇ ਰਾਹੀਂ ਗੱਲਬਾਤ ਹੋਈ ਆ, ਉਹਦੇ ਵਿੱਚ ਉਹਨਾਂ ਨੇ 4 ਨਵੇਂ ਰੂਟ ਤਲਾਸ਼ੇ ਨੇ। ਅਗਰ ਪੰਜਾਬ ਦੇ ਲੋਕਾਂ ਨੇ ਜਾਂ ਦਿੱਲੀ ਦੇ ਲੋਕਾਂ ਨੇ ਜਾਂ ਦਿੱਲੀ ਦੇ ਜਾਂ ਹਰਿਆਣੇ ਦੇ ਲੋਕਾਂ ਨੇ ਜਾਂ ਹੋਰਨਾਂ ਸੂਬਿਆਂ ਦੇ ਲੋਕਾਂ ਨੇ ਪੰਜਾਬ ਜਾਂ ਪੰਜਾਬ ਤੋਂ ਦਿੱਲੀ ਜਾਣਾ ਆਉਣਾ ਜਾਣਾ ਵਾ, ਉਹਨਾਂ ਵਾਸਤੇ ਜਿਹੜੇ 4 ਰੂਟ ਅਪਣਾਏ ਗਏ ਨੇ ਉਹ ਇੱਕ ਵਾਰ ਫਿਰ ਤੁਹਾਨੂੰ ਅਸੀਂ ਦੱਸ ਦਿੰਦੇ ਕਿ ਜਿਨ੍ਹਾਂ ਨੇ ਸ਼ੰਭੂ ਤੋਂ ਅੰਬਾਲਾ ਵਾਲੀ ਆਵਾਜਾਈ ਵਾਸਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸ਼ੰਭੂ, ਸ਼ੰਭੂ ਤੋਂ ਤੁਸੀਂ ਰਾਜਪੁਰਾ ਜਾ ਸਕਦੇ, ਰਾਜਪੁਰਾ ਤੋਂ ਬਨੂੜ, ਫਿਰ ਏਅਰਪੋਰਟ ਰੋਡ, ਫਿਰ ਡੇਰਾਬੱਸੀ, ਅੰਬਾਲਾ ਤੇ ਦਿੱਲੀ। ਇਹ ਪਹਿਲਾ ਰੂਟ ਆ। ਅਗਰ ਕਿਸੇ ਨੇ ਸ਼ੰਭੂ ਤੋਂ ਰਾਜਪੁਰਾ, ਰਾਜਪੁਰੇ ਤੋਂ ਬਨੂੜ, ਫਿਰ ਪੰਚਕੂਲਾ, ਫਿਰ ਨਾਡਾ ਸਾਹਿਬ, ਫਿਰ ਬਰਵਾਲਾ, ਫਿਰ ਸ਼ਹਿਜ਼ਾਦਪੁਰ, ਸ਼ਾਹਬਾਦ, ਦਿੱਲੀ ਦਾ ਰੂਟ ਲਿਆ ਜਾ ਸਕਦਾ। ਤੀਜਾ ਜਿਹੜਾ ਰੂਟ ਡਿਸਾਈਡ ਕੀਤਾ ਗਿਆ ਉਹਦੇ 'ਚ ਰਾਜਪੁਰਾ, ਪਟਿਆਲਾ, ਪਿਹੋਵਾ, ਕੁਰੂਕਸ਼ੇਤਰ, ਦਿੱਲੀ। ਚੌਥਾ ਜਿਹੜਾ ਰੂਟ ਤੈਅ ਬਣਾਇਆ ਗਿਆ ਉਹਦੇ 'ਚ ਜੇ ਕਿਸੇ ਨੇ ਜਾਣਾ ਵਾ ਉਹ ਰਾਜਪੁਰੇ ਤੋਂ ਪਟਿਆਲਾ, ਪਟਿਆਲੇ ਤੋਂ ਪਿਹੋਵਾ, ਫਿਰ 152 ਡੀ ਐਕਸਪ੍ਰੈਸ, ਫਿਰ ਰੋਹਤਕ, ਫਿਰ ਦਿੱਲੀ ਵਾਲਾ ਰਸਤਾ ਅਪਣਾਇਆ ਜਾ ਸਕਦਾ ਹੈ। ਅੱਜ ਤੋਂ ਇਹ ਰੂਟ ਤਿਆਰ ਕੀਤੇ ਗਏ ਨੇ ਤੇ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਅਗਲੇ ਹੁਕਮਾਂ ਤੱਕ ਇਸੇ ਤਰ੍ਹਾਂ ਦੇ ਰੂਟ ਤੇ ਹੀ ਕਿਸੇ ਨੇ ਜਾਣਾ ਹੋਵੇ ਤੇ ਜਾ ਸਕਦਾ, ਨਹੀਂ ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਉਹਨਾਂ ਨੂੰ ਤਾਂ ਜੋ ਸਾਹਮਣਾ ਨਾ ਕਰਨਾ ਪਵੇ, ਨਹੀਂ ਤੇ ਫਿਰ ਟ੍ਰੈਫਿਕ ਜਾਮ ਹੋ ਸਕਦੀ, ਕਿਉਂਕਿ ਕਿਸਾਨ ਵੀ ਪੂਰੀ ਤਰ੍ਹਾਂ ਸਰਗਰਮ ਆ ਕਿ ਜੇ 12 ਤਰੀਕ ਤੱਕ ਸੈਂਟਰ ਸਰਕਾਰ ਨੇ ਜੋ ਚੰਡੀਗੜ੍ਹ ਦੇ ਵਿੱਚ ਬੈਠ ਕੇ ਵਾਅਦੇ ਕੀਤੇ ਨੇ, ਜੇ ਪੂਰੇ ਨਾ ਕੀਤੇ ਤੇ ਫਿਰ ਉਹਨਾਂ ਨੂੰ ਦਿੱਲੀ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।